ਆਹ ਦੇਖ ਲਓ Anmol Kwatra ਦੀ ਬਚਕਾਨੀ ਹਰਕਤ,
ਮੈਂ ਨਾ ਮੈਂ ਰਣਵੀਰ ਵਾਲੀ ਹਰਕਤ ਦੇਖ ਕੇ ਨਾ ਇਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿੰਨਾ ਭਰਿਆ ਬੈਠਾ ਸੀ ਅੰਦਰੋਂ ਹੈ।
ਜਿਸ ਮੁੱਦੇ ਤੇ ਪੂਰਾ ਦੇਸ਼ ਹੋਇਆ ਸੀਰੀਅਸ,
ਤੂੰ ਤਾਂ ਯਾਰ ਨੰਬਰ ਇੱਕ ਪੋਡਕਾਸਟਰ ਇੰਡੀਆ ਦਾ, ਤੈਨੂੰ ਕੀ ਲੋੜ ਪਈ?
ਉਸੇ ਗੱਲ ਤੇ ਅਨਮੋਲ ਦੇ ਪੈ ਰਹੀਆਂ ਢਿੱਡੀ ਪੀੜਾਂ। ਮਾਂ ਪਿਓ ਤੇ ਬਣੇ ਵਿਵਾਦਤ ਜੋਕ ਤੇ ਵੀ ਅਨਮੋਲ ਦਾ ਦੇਖ ਲਓ ਨਾਨ ਸੀਰੀਅਸ ਬਿਹੇਵੀਅਰ।
ਪਰ ਯਾਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਬੱਚੇ ਨੂੰ ਆਹ ਸਵਾਲ ਪੁੱਛ ਦੇਣਾ ਇੰਨਾ ਗੰਦਾ, ਮੈਂ ਤਾਂ ਵੀਹ ਵਾਰੀ ਆਪਣੇ ਆਫਿਸ 'ਚ ਬਹਿ ਕੇ ਵੀਰੇ ਨਾਲ ਹੱਸੀ ਜਾਂਦਾ ਯਾਰ। ਮੈਂ ਕਹਿੰਦਾ ਦਿਲ ਦਿਲ ਕਿੱਥੋਂ ਆਇਆ ਐਡਾ ਵੱਡਾ, ਕੈਮਰਾ ਪਤਾ ਔਨ ਹੈ, ਕਿ ਇਦਾਂ ਦਾ ਥਾਟ ਕਿੱਦਾਂ ਆਇਆ ਕਿ ਕਿਸੇ ਨੂੰ ਇਹ ਪੁੱਛਣਾ।
ਮਸ਼ਹੂਰ ਯੂਟਿਊਬਰ ਦੇ ਵੱਲੋਂ ਮਾਂ ਪਿਓ ਨੂੰ ਲੈ ਕੇ ਪੁੱਛੇ ਗਏ ਇੱਕ ਗੰਦੇ ਸਵਾਲ ਨੂੰ ਸਮਾਜ ਸੇਵੀ Anmol Kwatra Enjoy ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਵੀਹ ਵਾਰ ਇਸ ਕਲਿੱਪ ਨੂੰ ਦੇਖ ਚੁੱਕੇ ਨੇ ਤੇ ਇਸ ਕਲਿੱਪ ਨੂੰ ਦੇਖ ਕੇ ਹੱਸ ਵੀ ਰਹੇ ਨੇ। ਦਰਅਸਲ ਮਸ਼ਹੂਰ ਕਾਮੇਡੀਅਨ ਸਮੇ ਰਾਣਾ ਦਾ ਇੱਕ ਸ਼ੋਅ ਇੰਡੀਆਜ਼ ਗॉट ਲੇਟੈਂਟ ਹਾਲ ਹੀ ਦੇ ਵਿੱਚ ਉਸ ਦਾ ਇੱਕ ਐਪੀਸੋਡ ਆਇਆ, ਜਿਸ ਦੇ ਵਿੱਚ ਮਸ਼ਹੂਰ ਪੋਡਕਾਸਟਰ ਰਣਵੀਰ ਇਲਾਹਾਬਾਦੀਆ ਪਹੁੰਚੇ ਸਨ ਤੇ ਉਹਨਾਂ ਦੇ ਵੱਲੋਂ ਇੱਕ ਕੰਟੈਸਟੈਂਟ ਨੂੰ ਇੱਕ ਗੰਦਾ ਸਵਾਲ ਪੁੱਛਿਆ ਗਿਆ ਕਿ ਉਹ ਆਪਣੇ ਮਾਤਾ-ਪਿਤਾ ਨੂੰ ਸੰਬੰਧ ਬਣਾਉਂਦੇ ਹੋਏ ਦੇਖ ਸਕਦੇ ਨੇ ਜਾਂ ਉਹਨਾਂ ਨੂੰ ਜੁਆਇਨ ਕਰ ਸਕਦੇ ਨੇ। ਇਸ ਤੋਂ ਬਾਅਦ ਇਸ ਮਾਮਲੇ ਨੇ ਇੰਨੀ ਜ਼ਿਆਦਾ ਤੂਲ ਫੜੀ, ਇੱਥੋਂ ਤੱਕ ਕਿ ਮਹਾਰਾਸ਼ਟਰ ਦੇ ਸੀਐਮ ਦੇ ਵੱਲੋਂ ਵੀ ਕਿਹਾ ਗਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਪਰ ਉੱਥੇ ਹੀ ਇਸ ਪੂਰੀ ਕਲਿੱਪ ਤੇ, ਇਸ ਗੰਦੇ ਸਵਾਲ ਤੇ Anmol Kwatra ਦਾ ਨਾਨ ਸੀਰੀਅਸ ਬਿਹੇਵੀਅਰ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਵੀ ਜ਼ਰਾ ਉਹਨਾਂ ਦਾ ਇਹ ਬਿਹੇਵੀਅਰ ਦੇਖ ਲਓ।
ਮੈਂ ਨਾ ਮੈਂ ਰਣਵੀਰ ਵਾਲੀ ਹਰਕਤ ਦੇਖ ਕੇ ਨਾ ਇਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿੰਨਾ ਭਰਿਆ ਬੈਠਾ ਸੀ ਅੰਦਰੋਂ ਹੈ। ਉਹ ਭਰਾਵਾ ਤੂੰ ਤਾਂ ਚੱਲ ਰਿਹਾ, ਮਤਲਬ ਇੰਡੀਆ ਲੈਵਲ ਤੇ ਵਰਲਡ ਲੈਵਲ ਤੇ ਤੇਰਾ ਨਾਮ ਹੈ। ਸਾਡੇ ਵਰਗੇ ਛੋਟੇ ਮੋਟੇ ਪੋਡਕਾਸਟਰ ਤਾਂ ਚਲੋ ਰੋਜ਼ ਭਾਲਦੇ ਆ ਕਿ ਚੈਨਲ ਕਿਵੇਂ ਚੱਲੇ, ਖਰਚੇ ਕਿਵੇਂ ਨਿਕਲਣ, ਨਾ ਪੈਸੇ ਕਿਵੇਂ ਕਮਾਈਏ। ਤੂੰ ਤਾਂ ਯਾਰ ਨੰਬਰ ਇੱਕ ਪੋਡਕਾਸਟਰ ਇੰਡੀਆ ਦਾ, ਤੈਨੂੰ ਕੀ ਲੋੜ ਪਈ?
ਉਹ ਹੋ ਗਿਆ ਨਾ ਕਿ ਮੈਨੂੰ ਕੌਣ ਤੰਗ ਕਰ ਰਿਹਾ।
ਪੂਰੇ ਵਰਲਡ ਲੈਵਲ ਤੇ ਯਾਰ ਤੂੰ ਚਰਚਾ ਕਰਾ ਤੀ ਭਰਾ। ਦੇਖ ਇਹ ਉਹ ਸਟੰਟ ਤਾਂ ਹੋ ਨਹੀਂ ਸਕਦਾ ਕਿਉਂਕਿ ਇੰਨੀ ਜਲਾਲਤ, ਇੰਨੀ ਗਾਲ ਪੈ ਰਹੀ ਲੋਕਾਂ ਕੋਲੋਂ। ਹੁਣ ਕਮੈਂਟ ਚੈੱਕ ਕਰੋ, ਮੈਂ ਗਲਤ ਗੱਲ ਹੈ ਯਾਰ, ਭਾਵੇਂ ਦੋਸਤੀ 'ਚ ਬਹਿ ਕੇ ਤੁਸੀਂ ਇਸ ਤੋਂ ਗੰਦੀਆਂ ਗੱਲਾਂ ਵੀ ਕਰਦੇ ਹੋਵੋਗੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਯਾਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਬੱਚੇ ਨੂੰ ਆਹ ਸਵਾਲ ਪੁੱਛ ਦੇਣਾ ਇੰਨਾ ਗੰਦਾ, ਮੈਂ ਤਾਂ ਵੀਹ ਵਾਰੀ ਆਪਣੇ ਆਫਿਸ 'ਚ ਬਹਿ ਕੇ ਵੀਰੇ ਨਾਲ ਹੱਸੀ ਜਾਂਦਾ ਯਾਰ। ਮੈਂ ਕਹਿੰਦਾ ਦਿਲ ਦਿਲ ਕਿੱਥੋਂ ਆਇਆ ਐਡਾ ਵੱਡਾ, ਕੈਮਰਾ ਪਤਾ ਔਨ ਹੈ, ਕਿ ਇਦਾਂ ਦਾ ਥਾਟ ਕਿੱਦਾਂ ਆਇਆ ਕਿ ਕਿਸੇ ਨੂੰ ਇਹ ਪੁੱਛਣਾ। ਕੀ ਬਣੂ ਯਾਰ।